ਧੰਨ ਧਰਤੀ ਫਤਿਹਗੜ੍ਹ ਸਾਹਿਬ ਜੀ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ, ਉੱਥੋਂ ਦਾ ਦੁਨੀਆ ਦਾ ਸਭ ਤੋਂ ਵੱਡਾ ਨਗਰ ਕੀਰਤਨ ਹੈ ਸੰਗਤ ਜੀ ਇਹ। ਦੇਖੋ, ਨਗਰ ਕੀਰਤਨ ਦੇ ਦਰਸ਼ਨ ਕਰੋ, ਕਿੰਨੀ ਸੰਗਤ ਹੈ, ਕਿਤੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ। ਸਾਰੇ ਹੀ ਪੰਜਾਬ ਚੋਂ, ਹਰਿਆਣੇ ਚੋਂ, ਇੰਡੀਆ ਵਰਲਡ ਚੋਂ ਸੰਗਤਾਂ ਆਉਂਦੀਆਂ ਇੱਥੇ ਨਗਰ ਕੀਰਤਨ 'ਤੇ ਅਤੇ ਉਹ ਸ਼ਹੀਦਾਂ ਨੂੰ ਨਤਮਸਤਕ ਹੁੰਦੀਆਂ ਨੇ। ਉਹਨਾਂ ਦੇ ਪਾਏ ਹੋਏ ਪੂਰਨਿਆਂ 'ਤੇ ਸੰਗਤਾਂ ਚੱਲ ਰਹੀਆਂ ਨੇ। ਦੇਖੋ ਸੰਗਤ ਕਿਵੇਂ ਪਾਲਕੀ ਸਾਹਿਬ ਦੇ ਨਾਲ ਨਾਲ ਹੌਲੀ ਹੌਲੀ ਆਪਣੀ ਚਾਲੇ ਤੁਰੀ ਜਾਂਦੀ ਆ। ਦੁਨੀਆ ਦਾ ਸਭ ਤੋਂ ਵੱਡਾ ਨਗਰ ਕੀਰਤਨ ਮੰਨਿਆ ਗਿਆ ਇਹ, ਜਿੱਥੇ 25 ਲੱਖ ਸੰਗਤਾਂ ਤੋਂ ਵੱਧ ਸੰਗਤਾਂ ਨੇ ਇੱਥੇ ਦਰਸ਼ਨ ਕੀਤੇ, ਉਹਨਾਂ ਸ਼ਹੀਦਾਂ ਸਿੰਘਾਂ ਨੂੰ ਪ੍ਰਣਾਮ ਕੀਤਾ ਆ ਕੇ। ਸੋ ਵੀਡੀਓ ਦੇਖੋ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।